ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਅਬੋਹਰ ਦੇ ਨਗਰ ਥਾਣਾ ਇੱਕ ਦੇ ਵਿੱਚ, ਜਿੱਥੇ ਇੱਕ ਸ਼ਿਕਾਇਤ ਆਈ ਹੈ ਅਬੋਹਰ ਦੇ ਸੰਤ ਨਗਰ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਅਬੋਹਰ ਦੇ ਸੰਤ ਨਗਰ ਏਰੀਏ ਤੋਂ ਕਿ ਇੱਕ ਚਾਚੇ ਨੇ ਆਪਣੇ ਭਤੀਜੇ ਦੇ ਉੱਪਰ ਤੇਜ਼ਾਬ ਰੋੜ ਦਿੱਤਾ। ਤੇਜ਼ਾਬ ਇੰਨਾ ਜ਼ਿਆਦਾ ਸੁੱਟਿਆ ਗਿਆ ਕਿ ਭਤੀਜੇ ਦੇ ਹਾਲਾਤ ਜਿਹੜੀ ਆ ਉਹ ਖਰਾਬ ਹੋ ਗਈ ਹੈ ਤੇ ਹੁਣ ਉਹਨੂੰ ਬਠਿੰਡਾ ਰੈਫਰ ਕੀਤਾ ਗਿਆ ਸੀਗਾ, ਲੇਕਿਨ ਬਠਿੰਡੇ ਦੇ ਵਿੱਚ ਵੀ ਉਹਦਾ ਇਲਾਜ ਨਹੀਂ ਹੈਗਾ, ਇਸ ਕਰਕੇ ਬੀਕਾਨੇਰ ਰੈਫਰ ਕਰ ਦਿੱਤਾ ਗਿਆ। ਪਰਿਵਾਰ ਅ, ਨੌਜਵਾਨ ਨੂੰ ਬੀਕਾਨੇਰ ਲੈ ਕੇ ਗਿਆ ਹੋਇਆ ਹੈ। ਪਿੱਛੇ ਪੁਲਿਸ ਨੇ ਦੋ ਲੋਕਾਂ ਖਿਲਾਫ ਨੌਜਵਾਨ ਦੇ ਪਿਤਾ ਦੇ ਬਿਆਨਾਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਹੈ। ਨਗਰ ਥਾਣਾ ਇੱਕ ਤੋਂ ਅਸੀਂ ਲਾਈਵ ਹੈਗੇ ਹਾਂ ਤੇ ਇਸ ਵਕਤ ਸਾਡੇ ਨਾਲ ਨੇ ਨਗਰ ਥਾਣਾ ਇੱਕ ਦੇ ਮੁਖੀ ਇੰਸਪੈਕਟਰ ਮਨਿੰਦਰ ਸਿੰਘ ਜੀ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਸੰਤ ਨਗਰ ਦੇ ਵਿੱਚ ਅਸਲ ਮੁੱਦਾ ਕੀ ਸੀਗਾ ਤੇ ਇਹ ਤੇਜ਼ਾਬ ਪਾਣ ਦੀ ਘਟਨਾ ਕੀ ਸੀਗੀ ਜੀ। ਜੀ ਸਰ।
ਹਾਂਜੀ, ਅਹ ਇੱਕ ਕੱਲ੍ਹ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਵੀ ਇੱਕ ਅ, ਵਿਕਰਮ ਵਿੱਕੀ ਨਾਮ ਦਾ ਪੁੱਤਰ ਰਜਿੰਦਰ ਕੁਮਾਰ ਵਾਸੀ ਸੰਤ ਨਗਰ ਐਡਮਿਟ ਹੋਇਆ, ਜਿਸ ਤੇ ਕੋਈ ਜਲਨਸ਼ੀਲ ਪਦਾਰਥ ਜਿਸ ਤਰ੍ਹਾਂ ਦਾ ਕੋਈ ਤੇਜ਼ਾਬ ਜਾਂ ਕੋਈ ਹੋਰ ਚੀਜ਼ ਹੈ, ਉਸ ਤਰ੍ਹਾਂ ਬਾਰੇ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਉਸ ਤੇ ਉਹਦੇ ਚਾਚੇ ਦੁਆਰਾ ਹੀ ਜਿਹੜਾ ਹੈਗਾ ਉਸ ਤੇ ਉਹਦੇ ਘਰ ਵਿੱਚ ਪਾਇਆ ਗਿਆ, ਜਿਸ ਸੰਬੰਧੀ ਅਸੀਂ ਅ, ਦੋ ਸੌ ਦਸ number F I R under section ਇੱਕ ਸੌ ਚੌਵੀ ਇੱਕ, ਤਿੰਨ ਸੌ ਤੇਤੀ ਤਿੰਨ ਪੰਜ ਬੀ ਐਨ ਐਸ ਦੋ ਬੰਦਿਆਂ ਦੇ ਉੱਤੇ ਐਫ ਆਈ ਆਰ ਰਜਿਸਟਰ ਕੀਤੀ ਹੈ। ਇੱਕ ਦਾ ਨਾਮ ਹੈਗਾ ਅਮਨ ਅਮਨ ਪੁੱਤਰ ਗੋਪਾਲ ਦਾਸ ਤੇ ਦੂਜੇ ਦੋਸ਼ੀ ਦਾ ਨਾਮ ਹੈਗਾ ਸਾਗਰ, ਜਿਹੜੇ ਦਾ ਫਾਦਰ ਈਦਗਾਹ ਬਸਤੀ ਦਾ ਰਹਿਣ ਵਾਲਾ। ਇਹਨਾਂ ਦੋਨਾਂ ਤੇ ਅਸੀਂ ਬਾਈ ਨੇਮ ਐਫ ਆਈ ਆਰ ਰਜਿਸਟਰ ਕਰਕੇ ਇਹਨਾਂ ਦੀ ਭਾਲ ਜਾਰੀ ਕਰ ਦਿੱਤੀ।
ਤੇ ਇਹਨਾਂ ਦੇ ਜਿਹੜੇ ਇਹ ਮੇਨ ਜਿਹੜਾ ਵਿਕਟਿਮ ਹੈਗਾ ਤੇ ਅਕਿਊਜ਼ਡ ਜਿਹੜਾ ਸ- ਅ, ਅਮਨ ਕੁਮਾਰ ਹੈਗਾ, ਇਹ ਰੀਅਲ 'ਚ ਚਾਚਾ ਭਤੀਜਾ ਹੀ ਨੇ ਤੇ ਇਹਨਾਂ ਦਾ ਘਰੇਲੂ ਹੀ ਕੋਈ ਨਾ ਕੋਈ ਜਿਹੜਾ ਥੋੜ੍ਹੇ ਬਹੁਤ ਪੈਸਿਆਂ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਚੱਲਦਾ ਸੀ, ਜਿਸ ਕਰਕੇ ਇਹਨਾਂ ਨੇ ਆਹ ਇਸ ਤੇ ਅ, ਜਿਸ ਦੇ ਕਰਕੇ ਇਹਨਾਂ ਨੇ ਇਸ ਤੇ ਆਹ ਇਸ ਤਰ੍ਹਾਂ ਦਾ ਅਟੈਕ ਕੀਤਾ।
ਕੀ ਕਾਰਨ ਕੀ ਰਹੇ ਸਰ ਇਹਨਾਂ ਦਾ? ਸਰ, ਅਮਨ ਅ, ਜਿਹੜਾ ਆਰੋਪ- ਅ, ਜਿਹਦੇ ਉੱਪਰ ਅਟੈਕ ਹੋਇਆ ਜੀ, ਉਹ ਕਿੱਥੇ ਹੈਗਾ ਇਸ ਵਕਤ? ਉਹਦੀ ਹਾਲਤ ਕਿਵੇਂ ਹੈ ਜੀ?
ਉਹ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਹੈਗੀ ਆ ਅਬੋਹਰ ਸਿਵਲ ਹਸਪੀਟਲ ਤੋਂ ਆਈ ਸੀ, ਜਿਸ ਤੇ ਉਹਨੂੰ ਏਮਜ਼ ਬਠਿੰਡਾ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਅਸੀਂ ਏਮਜ਼ ਬਠਿੰਡਾ ਰੈਫਰ ਸਾਡੇ ਇਨਵੈਸਟੀਗੇਸ਼ਨ ਅਫਸਰ ਨੇ ਉੱਥੇ ਪਹੁੰਚ ਕੇ ਉਹਦੇ ਫਾਦਰ ਦੀ ਸਟੇਟਮੈਂਟ, ਰਜਿੰਦਰ ਕੁਮਾਰ ਦੇ ਸਟੇਟਮੈਂਟ ਤੇ ਅਸੀਂ ਆਹ ਐਫ ਆਈ ਆਰ ਰਜਿਸਟਰ ਕੀਤੀ ਹੈ, ਜੋ ਕਿ ਫਿਲਹਾਲ ਸਟੇਟਮੈਂਟ ਲਈ ਅਨਫਿਟ ਡਾਕਟਰ ਵੱਲੋਂ ਡਿਕਲੇਅਰ ਕੀਤਾ ਗਿਆ ਸੀ।
ਠੀਕ ਹੈ।
ਤੇ ਉਸ ਸੰਬੰਧੀ ਅਸੀਂ ਜਿਹੜੇ ਹੈਗੇ ਵਿਕਟਮ ਦੇ ਸਟੇਬਲ ਹੋਣ ਤੋਂ ਬਾਅਦ ਹੀ ਜਿਹੜੀ ਅਗਲੀ ਅਸੀਂ ਹੈਗੀ ਇਸ 'ਚ ਹੋਰ ਵੀ ਜਿਹੜੀ ਜਾਣਕਾਰੀ ਇਸ 'ਚ ਹਾਸਲ ਕਰਕੇ
ਜੋ ਜਾਣਕਾਰੀ ਮਿਲੀ ਸਰ, ਉਹਦੇ ਅਨੁਸਾਰ ਤੇਜ਼ਾਬ ਦਾ ਹਮਲਾ ਕਦੋਂ ਕੀਤਾ ਗਿਆ ਉਹਦੇ ਉੱਪਰ ਜੀ?
ਇਹ ਕੱਲ੍ਹ ਤਕਰੀਬਨ ਕੋਈ ਸ- ਦੁਪਹਿਰ ਦੇ ਸਵੇਰ ਦੇ ਦਸ ਗਿਆਰਾਂ ਵਜੇ ਦਾ ਟਾਈਮ ਸੀਗਾ, ਜਿਸ ਉਦੋਂ ਇਹ ਆਪਦੇ ਘਰੇ ਹੀ ਸੁੱਤਾ ਪਿਆ ਸੀ ਤੇ ਇਹਦਾ ਆਪਦੇ ਚਾਚੇ ਹੋਣ ਕਰਕੇ ਇਹਦੇ ਘਰੇ ਹੀ ਆਇਆ ਤੇ ਉਹਦੇ ਨਾਲ ਬਹਿਸ ਕਰਕੇ ਉਹਨੇ ਉਸ ਤੇ ਉਹਦੇ ਨਾਲ ਇੱਕ ਸਾਗਰ ਨਾਮ ਦਾ ਬੰਦਾ ਹੋਰ ਸੀ, ਜਿਹਨਾਂ ਨੇ ਉੱਤੇ ਤੇਜ਼ਾਬ ਪਾਤਾ ਤੇ ਬਾਅਦ ਚ ਉੱਥੋਂ ਉਹ ਭੱਜ ਗਏ ਮੌਕਾ ਤੋਂ। ਉਹਨਾਂ ਦੀ ਅਸੀਂ ਲਗਾਤਾਰ ਜਿਹੜੀ ਕਿ ਭਾਲ ਕਰ ਰਹੇ ਹਾਂ ਤੇ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਇਸ ਦੀ ਅ, ਬਣਦੀ ਕਾਰਵਾਈ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।